ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। KOKRI DAIRY FARM Moga channel ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਜੀ ਲੰਘ ਰਹੇ ਸੀ ਇੱਥੋਂ ਦੀ, ਤਾਂ ਚੜਿੱਕ ਮੰਡੀ ਦੇ ਕੋਲ ਦੀ ਲੰਘੇ ਤਾਂ ਦੇਖਿਆ ਵੀ ਇੱਥੇ ਕੱਟੇ ਕੱਟੀਆਂ ਦੀ ਮੰਡੀ ਲੱਗਦੀ ਆ ਹਰ 26 ਤਰੀਕ ਨੂੰ। ਤੇ ਇੱਥੇ ਤਕਰੀਬਨ ਕਾਟੂ ਮਾਲ ਹੀ ਆਉਂਦਾ ਵਾ, ਤੇ ਵਿੱਚ ਕਈ ਚੰਗੀਆਂ ਕੱਟੀਆਂ ਵੀ ਆ ਜਾਂਦੀਆਂ, ਕਈ ਚੰਗੇ ਕੱਟੇ ਵੀ ਆ ਜਾਂਦੇ ਆ। ਤੇ ਆ ਵੇਖ ਸਕਦੇ ਹੋ ਬਾਈ ਕਿਵੇਂ ਇੱਥੇ ਧੜਾ ਧੜ ਮਾਲ ਆਇਆ ਹੋਇਆ ਵਾ। ਕਈ ਵਾਰ ਵਿੱਚ ਬਹੁਤ ਚੰਗੀਆਂ ਚੰਗੀਆਂ ਮੱਝਾਂ ਵੀ ਫੜਾ ਦਿੰਦੇ ਆ ਲੋਕ ਹਨਾ, ਤੇ ਬਹੁਤ ਚੰਗੀਆਂ ਚੰਗੀਆਂ ਮੱਝਾਂ ਵੀ ਖੜੀਆਂ ਵਾ। ਤੇ ਵੇਖੀ ਚਲੋ ਵੀਡੀਓ 'ਚ ਬਾਈ ਸਾਰੇ ਜਾਣੇ। ਵੀਡੀਓ ਆਪਾਂ ਬਾਹਲੀ ਵੱਡੀ ਨਹੀਂ ਬਣਾਉਣੀ, ਛੋਟੀ ਹੀ ਬਣਾਵਾਂਗੇ, ਕਿਉਂਕਿ ਮੰਡੀ ਕੋਈ ਬਾਹਲੀ ਵੱਡੀ ਨਹੀਂ ਹੈ, ਛੋਟੀ ਹੀ ਆ ਮੰਡੀ। ਆਹ ਦੋ ਤਿੰਨ ਇੱਥੇ ਨੀਲੀ ਰਾਵੀ ਦੀਆਂ ਵੀ ਮੱਝਾਂ ਖੜੀਆਂ ਵਾ। ਕਿਸੇ ਨੇ ਚਲੋ ਕਿਸੇ ਮਜਬੂਰੀ ਹੁੰਦੀ ਆ, ਕੋਈ ਕਿਵੇਂ ਵੇਚ ਦਿੰਦਾ ਹਨਾ, ਕੋਈ ਕਿਵੇਂ ਵੇਚ ਦਿੰਦਾ ਵਾ। ਤੇ ਮੈਂ ਤੁਹਾਨੂੰ ਸਾਰੀ ਮੰਡੀ ਦਿਖਾ ਦਿੰਦਾ ਇੱਕ ਵਾਰੀ। ਤੇ ਇਹ ਹਰ 26 ਤਰੀਕ ਨੂੰ ਲੱਗਦੀ ਹੈ ਨਾ? ਹਰ 26 ਨੂੰ। ਚੰਗੀਆਂ ਕੱਟੀਆਂ ਵੀ ਆ ਜਾਂਦੀਆਂ ਇੱਥੇ?
ਵਧੀਆ ਵਧੀਆ।
ਵਧੀਆ ਵੀ ਆ ਜਾਂਦੀਆਂ ਹਨਾ। ਠੀਕ ਆ। ਬਾਈ ਕਹਿੰਦਾ ਵੀ ਚੰਗੀਆਂ ਕੱਟੀਆਂ ਵੀ ਆ ਜਾਂਦੀਆਂ ਵਾ ਤੇ ਮੱਝਾਂ ਵੀ ਆ ਜਾਂਦੀਆਂ ਬਾਈ ਕਹਿੰਦਾ ਚੰਗੀਆਂ। ਤੇ ਖਰੀਦਣ ਵਾਲਾ ਚਾਹੀਦਾ ਵਾ ਕੋਈ, ਟਾਈਮ ਕੱਢ ਕੇ ਸੱਜਣ ਬੇਲੀ ਆ ਜਾਓ ਇੱਥੇ ਕਿਸੇ ਦਿਨ ਤੇ ਦੇਖੋ ਆ ਕੇ ਬਾਈ। ਇਹ ਮੰਡੀ ਕੋਈ ਬਹੇ ਜਮਾਂ ਜਿਹੜੀ ਚੜਿੱਕ ਮੰਡੀ ਆ, ਉਹਦੇ ਬਿਲਕੁਲ ਇੱਕ ਸਾਈਡ ਤੇ ਇਹ ਲੱਗਦਾ ਵਾ। ਤੇ ਤੁਹਾਨੂੰ ਮੈਂ ਦਿਖਾਉਣਾ। ਆਹ ਵੇਖੋ ਬਾਈ, ਇੱਥੇ ਵੀ ਬਹੁਤ ਮਾਲ ਖੜਾ ਵਾ, ਹਰੇਕ ਤਰ੍ਹਾਂ ਦਾ, ਮਤਲਬ ਤੁਸੀਂ ਲੈ ਸਕਦੇ ਆ। ਚੰਗੀਆਂ ਚੰਗੀਆਂ ਕੱਟੀਆਂ ਵੀ ਆਉਂਦੀਆਂ ਬਾਈ, ਜ਼ਿਆਦਾ ਇੱਥੇ ਕੱਟੇ ਆਉਂਦੇ ਆ ਹਨਾ। ਕਾਟੂ ਮਾਲ 'ਚ ਲੋਕ ਛੋਟੇ ਛੋਟੇ ਕੱਟੇ ਹੀ ਫੜਾ ਦਿੰਦੇ ਆ। ਵੇਖ ਲਓ ਨਿੱਕੇ ਨਿੱਕੇ ਅੱਜ ਮਹੀਨੇ ਮਹੀਨੇ ਦੋ ਦੋ ਮਹੀਨੇ ਦੇ। ਇੱਕ ਆਹ ਖੜਾ ਟੇਢੀ ਧਾਰੀ ਵਾਲਾ ਚੰਗਾ ਕੱਟਾ ਵਾ, ਤੇ ਇੱਕ ਆ ਕਿਸੇ ਨੇ ਨੀਲੀ ਰਾਵੀ ਦੀ ਮੱਝ ਦੇਖੋ, ਤੇ ਚੰਗੀ ਝੋਟੀ ਲੱਗਦੀ ਆ ਇਹ। ਇੱਕ ਵਿੱਚ ਆ ਵੀ ਬਾਈ ਨੀਲੀ ਦੀ ਝੋਟੀ ਖੜੀ ਆ, ਤੇ ਵਿੱਚ ਜੇ ਅੜੀ ਖੜੀ ਆ, ਹੁਣ ਇਹਨੇ ਬਾਹਰ ਨੂੰ ਮੂੰਹ ਮਾ ਨਹੀਂ ਕਰਨਾ ਗਾ, ਫਸੀਆਂ ਖੜੀਆਂ ਵਿਚਾਰੀਆਂ। ਤੇ ਇੱਥੇ ਆਇਆ ਕਰੋ ਬਾਈ, ਦੇਖ ਲਿਆ ਕਰੋ ਜਿਹੜੇ ਕੱਟੀਆਂ ਕੁੱਟੀਆਂ ਖਰੀਦਣ ਦੇ ਚਾਹਵਾਨ ਨਾ ਸੱਜਣ। ਤੇ ਕਈ ਵਾਰ ਮਾੜੇ ਘਰਾਂ ਦੀਆਂ ਕੱਟੀਆਂ ਹੁੰਦੀਆਂ, ਲੋਕ ਸਾਂਭਦੇ ਨਹੀਂ ਹਨਾ, ਤੇ ਸੇਵਾ ਕਰਕੇ ਚੰਗੀਆਂ ਬਣ ਜਾਂਦੀਆਂ ਵਾ। ਚਲੋ ਜਿਹੜੀ ਕਰਮ ਵਾਲੀ ਦੇ ਹੋਇਆ ਹਨਾ, ਘਰ ਦਾ ਦਾਣਾ ਪਾਣੀ ਕਿਸੇ ਦਾ, ਤੇ ਉਹ ਉੱਥੇ ਉੱਠ ਹੀ ਜਾਣੀ ਹੈ ਕਿੱਲੇ ਤੇ। ਦਿਖਾਉਣਾ ਇੱਥੇ ਨਾ ਬੜੀ ਸੋਹਣੀ ਸੀ ਕੱਟੀ ਨੀਲੀ ਰਾਵੀ ਦੀ, ਪਰ ਉਹਦੇ ਨਾਲ ਢਿੱਡ ਤੇ ਕੋਈ ਪ੍ਰੋਬਲਮ ਹੋਈ ਵੀ ਸੀ। ਆਵੇ ਆਹ ਦੇਖੋ, ਕੋਈ ਚੱਕਰ ਪਿਆ ਹੋਇਆ ਸੀ ਇਹਦੇ, ਰਸੌਲੀ ਰਸਾਲੀ ਕਹਿ ਲਓ ਜਾਂ ਕੁਛ ਕਹਿ ਲਓ, ਕਿਸੇ ਨੇ ਚਲੋ ਉਵੇਂ ਫੜਾਤੀ ਹੈ ਨਾ, ਸੰਭਾਲ ਸੰਭੂਲ ਨਹੀਂ ਕੀਤੀ ਗੀ। ਤੇ ਬਹੁਤ ਚੰਗੀ ਸੀ ਊਂ ਵੈਸੇ ਕੱਟੀ, ਜੇ ਕਿਤੇ ਇਹਦੀ ਸੰਭਾਲ ਹੋਈ ਹੁੰਦੀ, ਗੌਰ ਹੀ ਨਹੀਂ ਕੀਤੀ ਕਿਸੇ ਨੇ।
ਇੱਕ ਆਹ ਝੋਟੀ ਬਾਈ ਪਹਿਲੇ ਸੂਏ ਕਿਸੇ ਕੋਲ ਸੂਈ ਹੋਊਗੀ, ਦੂਜੇ ਸੂਏ ਨੂੰ ਚੱਲ ਨਹੀਂ ਬਣੀ, ਦੁੱਧੋਂ ਭੱਜ ਗਈ, ਬਣਾਈ ਹੋਊਗੀ ਤੇ ਇੱਥੇ ਕੋਈ ਫੜਾ ਗਿਆ ਤੇ ਜਦੋਂ ਇੱਥੇ ਚੈੱਕ ਕੀਤੀ ਤੇ 2-2.5 ਮਹੀਨਿਆਂ ਦੀ ਗੱਭਣ ਇਹ ਨਿਕਲਿਆ ਜੀ ਕਹਿੰਦੇ। ਤੇ ਵੇਖ ਲਓ ਵੀ ਝੋਟੀ ਨੂੰ ਥਣ ਥੁਣ ਵੀ ਕਿੱਡਾ ਸੋਹਣਾ ਲੱਗਿਆ ਵਾ। ਤੇ ਸੂਈ ਨੂੰ ਦੱਸਦੇ ਸੀ, ਕਹਿੰਦੇ ਵੀ ਟਾਈਮ ਹੋ ਗਿਆ ਸੀਗਾ। ਤੇ ਇਹ ਕਰਮਾਂ ਵਾਲੀ ਚੱਲ। ਇੱਕ ਹੋਰ ਬਾਈ ਹੁਣੀ ਕਹਿੰਦੇ ਚੈੱਕ ਕਰੀ ਜਾਂਦੇ ਉੱਥੇ, ਹੋਰ ਵੀ ਬਾਈ ਗੱਭਣ ਨਿਕਲਿਆ ਜੀ। ਲੈ ਦੱਸ ਯਾਰ, ਆ ਹੁਣ ਲੋਕ ਕਿਵੇਂ ਕੀ ਕਿਵੇਂ ਫੜਾ ਜਾਂਦੇ ਆ ਯਾਰ ਇੱਥੇ। ਇੱਕ ਆਹ ਬਾਈ ਗੱਭਣ ਨਿਕਲੀ ਕਹਿੰਦੇ, ਆ ਹੁਣ ਚੈੱਕ ਕੀਤੀ ਸੀ ਬਾਈ ਇਹ। ਲੈ ਆ 4 ਮਹੀਨਿਆਂ ਦੀ ਗੱਭਣ ਦੱਸਦੇ ਕਹਿੰਦੇ ਨਿਕਲੇ ਜੀ। ਹੁਣ ਦੱਸੋ ਬਾਈ, ਇਹਦੀ ਵੀ ਪਾ ਦਿੰਨੇ ਵਿੱਚ ਹੀ। ਲੈ ਬਾਈ ਦੇਖ ਲਓ ਯਾਰ, ਜਿੱਦਣ ਕਿਤੇ ਸੂਣਾ ਇਹਨੇ ਤੇ ਉਦੋਂ ਨੂੰ ਕਮਾਲ ਕਰ ਦੇਣਾ ਇਹਨੇ। ਸਿੰਗ ਥੋੜਾ ਖੁੱਲਾ ਲੱਗਾ ਵਾ। ਬਾਈ ਦਵਾਈ ਕਿਹੜਾ ਕਿਹਦੀ ਆ ਇਹ? ਖੋਲ ਨਹੀਂ ਸਕਦੇ, ਵਿਕੀ ਹੋਈ ਆ।
ਤੇ ਆਹੋ ਜੇ ਪੈਸਿਆਂ ਨੂੰ ਕੋਈ ਨਹੀਂ।
ਠੀਕ ਆ। ਆਹ ਵੇਖ ਲਓ ਬਾਈ, ਉਹੀ ਬਾਈ ਮਾੜਾ ਸਾਈਡ ਤੇ ਦਿਖਾ ਦਈਏ। ਲੈ ਵੇਖ ਲੈ ਬਾਈ, ਆ 4 ਮਹੀਨੇ ਦੀ ਗੱਭਣ, ਕਿੱਡੀ ਪਲੀ ਹੋਈ ਝੋਟੀ ਆ ਹੈ। ਆਹ ਦੇਖ ਲਓ ਤੁਸੀਂ ਵੀ ਲੋਕਾਂ ਦਾ ਹਾਲ ਆਈਂ ਫੜਾ ਫੜੂ ਜਾਂਦੇ ਆ। ਇੱਕ ਝੋਟੀ ਬਾਈ ਆਹ ਫਿਰਦਿਆਂ ਨੇ ਵੇਖੀ, ਬੜੀ ਉੱਚੀ ਲੰਬੀ ਮੋਹਰਾ ਦੀ ਝੋਟੀ ਆ, ਬੜਾ ਸੋਹਣਾ ਥਣ ਲੱਗਿਆ ਕੱਟੀ ਨੂੰ ਤੇ ਬਣੀ ਨਹੀਂ ਕਹਿੰਦੇ, ਬਸ ਆਈਂ ਫੜਾ ਕੇ ਵੱਡੀ ਹੋ ਗਈ ਦੰਦਾਂ 'ਚ, ਬਣੀ ਹੋਈ ਨਹੀਂ ਕਿਸੇ ਤੋਂ। ਤੇ ਚਲੋ ਅਗਲੇ ਦੀ ਵੀ ਮਜਬੂਰੀ ਹੈ ਨਾ, ਜਦੋਂ ਪਸ਼ੂ ਬਣਦਾ ਨੀਗਾ ਤੇ ਉਦੋਂ ਅਗਲਾ ਵੀ ਫਿਰ ਬਾਈ ਮਾਰਦਾ ਟੱਕਰਾਂ ਤੇ ਫਿਰ ਜਦੋਂ ਐਂਡ ਤੇ ਆ ਕੇ ਫੜਾ ਦਿੰਦਾ ਵਾ। ਪਰ ਬਾਈ ਜੇ ਕੋਈ ਸਹੀ ਬੰਦਾ, ਕਾਰੀਗਰ ਬੰਦਾ ਹਨਾ ਲੈ ਜਾਵੇ ਝੋਟੀ ਨੂੰ ਬਣਾਉਣ ਵਾਲਾ, ਜਿਹਦੇ ਕੋਲ ਫਾਰਮੂਲਾ ਹੈਗਾ ਕੋਈ, ਤੇ ਝੋਟੀ ਨਹੀਂ ਮਾੜੀ ਬਾਈ। ਆਪ ਹੀ ਵੇਖ ਲਓ ਵੀ ਇਹ ਝੋਟੀ ਜਦੋਂ ਸੂਊਗੀ ਤੇ ਕਿੰਨੇ ਕੁ ਦੀ ਬਣੂਗੀ। ਬੜੀ ਉੱਚੀ ਲੰਬੀ ਝੋਟੀ ਆ। ਵੀਡੀਓ 'ਚ ਤਾਂ ਹਜੇ ਪੂਰਾ ਲੱਗਦੀ ਆ ਵੀ ਨਹੀਂ, ਪਰ ਸਾਰੀਆਂ ਮਈਆਂ ਚੋਂ ਸਿਰ ਕੱਢ ਝੋਟੀ ਆ ਇਹ। ਇੱਕ ਬਾਈ ਇੱਕ ਆ ਇੱਧਰ ਅਸੀਂ ਤੁਰੇ ਫਿਰਦੇ ਆ ਵੇਖਿਆ ਤੇ ਇੱਕ ਆ ਝੋਟੀ ਇਹਦਾ ਦੱਸਦੇ ਸੀ, ਕਹਿੰਦੇ ਵੀ ਕੋਈ ਵੇਚ ਗਿਆ ਤੇ ਜਦੋਂ ਇੱਥੇ ਜਿਨ੍ਹਾਂ ਨੇ ਖਰੀਦੀ ਆ ਉਹਨਾਂ ਨੇ ਚੈੱਕ ਕੀਤੀ ਤੇ 2 ਮਹੀਨੇ ਗੱਭਣ ਨਿਕਲੀ। ਬਾਪੂ ਐਵੇਂ ਹੀ ਆ?
ਹਾਂ, 2 ਮਹੀਨਿਆਂ ਦੀ ਗੱਭ ਆ।
2 ਮਹੀਨੇ ਗੱਭ ਨਿਕਲੇ ਹੀ ਹੈ ਤੇ ਕੋਈ ਵੇਖ ਲਾ ਵੀ ਕਾਟੂ ਭਾਅ ਹੀ ਫੜਾ ਗਿਆ। ਤੇ ਐਂ ਵੀ ਕਈ ਵਾਰ ਬਾਈ ਪਸ਼ੂ ਨਿਕਲੇ ਆਉਂਦੇ ਇੱਥੇ ਚੰਗੇ ਮਿਲ ਜਾਂਦੇ ਹਨਾ। ਤੇ ਕਰਮਾਂ ਵਾਲੀ ਵੇਖ ਲਾ ਵੀ ਇਹਦੀ ਜਾਨ ਬਚ ਗਈ, ਚੱਲ ਕੋਈ ਸਾਂਭਣ ਵਾਲਾ ਲੈ ਜਾਊਗਾ। ਤੇ 2 ਮਹੀਨੇ ਦੀ ਗੱਭ ਨਿਕਲੇ ਹੀ ਇਹ। ਬਾਈ ਆਹ ਦੇਖੋ, ਬਾਈ ਹੁਣੀ ਕਹਿੰਦੇ ਵੀ ਇਹਦੀ ਵੀਡੀਓ ਪਾ ਦਿਓ। ਇੱਕ ਵਾਰ ਸੂਈ ਸੀ ਝੋਟੀ ਇਹ ਤੇ ਉਦੋਂ ਬਾਅਦ ਚ ਸੂਈ ਨਹੀਂ। ਤੇ ਚਲੋ ਕੋਈ ਪ੍ਰੋਬਲਮ ਹੋ ਗਈ ਹੋਊਗੀ ਹਨਾ, ਹੱਲ ਹੋ ਜਾਂਦੇ ਸਾਰੇ। ਤੇ ਇਹ ਕਿਹੜੇ ਪਿੰਡ ਤੋਂ ਆ ਬਾਈ? ਮੁੱਦਕੀ ਤੋਂ ਆ ਇਹ, ਮੁੱਦਕੀ ਸਾਈਡ ਬਾਈ। ਅੱਛਾ ਚਲੋ ਉਹ ਤਾਂ ਠੀਕ ਆ। ਕੀ ਮੁੱਲ ਮੱਲ ਕਰਦੇ ਇਹਦਾ? 175 ਮੁੱਲ ਕਰਦੇ ਬਾਈ ਹੁਣੀ ਵੀ ਦੇਖ ਲਓ ਹੈ। ਤੇ ਕੋਈ ਸੱਜਣ ਚਾਹ ਆਉਣਾ ਤੇ ਮਾਰ ਲਿਓ ਗੇੜਾ। ਇੱਕ ਬਾਈ ਤੁਹਾਨੂੰ ਇੱਕ ਇੱਥੇ ਹੋਰ ਬੜੀ ਸੋਹਣੀ ਕੱਟੀ ਆਈ ਆ। ਆਹ ਤਾਂ ਕੱਟਾ ਖੜਾ ਵਾ ਤੇ ਆਹ ਕੱਟੀ ਆ, ਇਹ ਦੇਖੋ। ਇਹ ਬਾਈ ਆਪਣੀ ਕੱਟੀ ਆ ਹਨਾ? ਕੀ ਇੱਧਰ ਆਇਓ ਬਾਈ ਮਾੜਾ ਜਿਹਾ।
ਠੀਕ ਆ। ਇਹ ਬਾਈ ਕੀ ਇਹਦਾ ਕੱਟੀ ਦਾ ਮੁੱਲ ਕਰਦੇ ਤੁਸੀਂ?
ਇਹਦਾ ਬਾਈ 24 ਮੁੱਲ ਕੀਤਾ।
24,000 ਮੁੱਲ ਕਰਦੇ ਆ। ਤੇ ਕਿੱਥੋਂ ਤੱਕ ਦੇ ਦੇਣੀ ਆਪਾਂ ਕੱਟੀ ਇਹ?
ਦੇ ਦਾਂਗੇ 5-700 ਘੱਟ।
ਆਪਾਂ ਮਾਨਤਾ ਨਹੀਂ ਹੈ ਜਾਣੀ ਦੀ ਹੈ ਬਾ ਠੀਕ ਆ ਬਈ ਯਾਰ, ਕੱਟੀ ਬਾਈ ਚੰਗੀ ਦੇਖ ਲਓ।
1000 ਘੱਟ ਹੋ ਜੂਗਾ ਯਾਰ।
ਕਈ ਵਾਰ ਇਹੋ ਜਿਹੀਆਂ ਕੱਟੀਆਂ ਮੰਡੀ 'ਚ ਆ ਜਾਂਦੀਆਂ ਵਾ। ਇੱਥੇ ਚੜੈਕ ਮੰਡੀ ਆ, ਜਦੋਂ ਆਪਾਂ ਮੋਗੇ ਤੋਂ ਆਉਂਦੇ ਆ ਚੜੈਕ ਰੋਡ, ਉੱਥੇ ਗਾਂਹ ਜਾ ਕੇ ਮੰਡੀ ਲੱਗਦੀ ਹੈ ਇਹ ਮੱਲੀਆਂ ਵਾਲੇ ਦੇ ਕੋਲ। ਤੇ ਕੋਈ ਵੀ ਸੱਜਣ ਬੇਲੀ ਖਰੀਦਣਾ ਚਾਹੁੰਦਾ ਹੋਵੇ ਤੇ ਆ ਜਾਇਆ ਕਰੋ। ਤੇ ਕੋਈ ਬਾਹਲੀ ਵੱਡੀ ਨਹੀਂ ਮੰਡੀ ਲੱਗਦੀ ਇਹ, ਛੋਟੀ ਜਿਹੀ ਲੱਗਦੀ ਆ। ਇੱਕ ਬਾਈ ਆਹ ਵੇਖੀ ਕੱਟੀ ਨੀਲੀ ਰਾਵੀ, ਹੁਣੇ ਆਈ ਸੀ ਇਹ, ਪਹਿਲਾਂ ਨਹੀਂ ਸੀਗੀ। ਤੇ ਦੇਖ ਲਓ, ਐਂ ਵੀ ਕੱਟੀਆਂ ਆ ਜਾਂਦੀਆਂ ਵਾ ਇੱਥੇ। ਹੁਣ ਆਪਾਂ ਨੂੰ ਇਹ ਤਾਂ ਪਤਾ ਨਹੀਂ ਵੀ ਕਿਹੜੀ ਸਾਈਡ ਤੋਂ ਆਈ ਆ ਇਹ, ਹਨਾ, ਕਿਹੜੇ ਏਰੀਏ ਦੀ ਆ। ਕਰ ਕਰ ਮਾਲ ਕੇ ਮੂੰਹ ਮਾ ਇੱਧਰ ਨੂੰ, ਅੱਖਾਂ ਜਵਾਬ ਜਵੂਬ ਤਾਂ ਹੈ ਨਹੀਂ ਗੇ। ਚਲੋ ਕਿਸੇ ਨੇ ਸਾਂਭਣ ਵਾਲੇ ਨੇ ਉਹੋ ਜਿਹੇ ਨੇ ਲੈਣੀ ਹੋਵੇ ਬਾਈ ਤਾਂ ਮਾੜੀ ਨਹੀਂ ਗੀ, ਚੰਗੀ ਆ ਕੱਟੀ। ਤੇ ਆਪਣਾ ਚੈਨਲ ਦੇਖ ਰਹੇ ਵੀ ਸਾਰੇ ਸੱਜਣਾ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇੰਸਟਾ ਤੇ ਵੀ ਆਪਣਾ KOKRI DAIRY FARM channel ਆ ਤੇ ਫੇਸਬੁੱਕ ਤੇ ਵੀ ਆਪਣਾ KOKRI DAIRY FARM ਨਾਂ ਤੇ ਚੈਨਲ ਆ ਜੀ, ਉੱਤੇ ਵੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ। ਤੇ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ ਜਿਹੜੇ ਆਪਣੀ ਵੀਡੀਓ ਦੇਖਦੇ ਆ ਤੇ ਇੰਨਾ ਪਿਆਰ ਦਿੰਦੇ ਆ। ਤੇ ਆਪਾਂ ਤਕਰੀਬਨ ਮੰਡੀਆਂ ਦੀਆਂ ਵੀਡੀਓ ਪਾਉਂਦੇ ਆ ਰਿਹਾ ਕਰਾਂਗੇ। ਤੇ ਹੋਰ ਵੀ ਜਿਹੜੇ ਸੱਜਣਾਂ ਨੇ ਆਪਦੇ ਪਸ਼ੂ ਦੀ ਵੀਡੀਓ ਪਾਉਣੀ ਹੁੰਦੀ ਆ ਤੇ ਉਹ ਆਪਣੇ ਨੰਬਰ ਤੇ ਸੰਪਰਕ ਕਰਕੇ ਆਪਣੇ ਤੋਂ ਪਵਾ ਸਕਦਾ ਵਾ ਵੀਡੀਓ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।